ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਇੱਕ ਸਿੱਖ ਭਾਈ ਗੋਂਦਾ ਜੀ ਹੋਇਆ ਹੈ। ਭਾਈ ਗੋਂਦਾ ਜੀ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਦੀ ਸੇਵਾ ਵੀ ਕਰਨੀ, ਆਗਿਆ ਦੇ ਵਿੱਚ ਰਹਿਣਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਨੇ ਭਾਈ ਗੋਂਦਾ ਜੀ ਦੀ ਇਸ ਸੇਵਾ ਤੋਂ ਪ੍ਰਸੰਨ ਹੋ ਕੇ ਨਾ ਭਾਈ ਗੋਂਦੇ ਨੂੰ ਕਾਬਲ ਭੇਜਿਆ। ਸਤਿਗੁਰਾਂ ਨੇ ਹੁਕਮ ਕੀਤਾ ਕਿ ਭਾਈ ਗੋਂਦਾ ਜੀ, ਤੁਸੀਂ ਕਾਬਲ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ, ਗੁਰੂ ਨਾਨਕ ਪਾਤਸ਼ਾਹ ਜੀ ਦੀ ਚਲਾਈ ਹੋਈ ਜੋ ਮਰਿਆਦਾ ਹੈ ਉਹਦੇ ਬਾਰੇ ਸੰਗਤਾਂ ਨੂੰ ਦੱਸੋ ਤਾਂ ਜੋ ਲੋਕਾਂ ਦਾ ਭਲਾ ਹੋਵੇ, ਅਤੇ ਜੋ ਉੱਥੋਂ ਸੰਗਤਾਂ ਦੇ ਵੱਲੋਂ ਭੇਟਾ ਆਵੇ ਕਾਰ ਸੇਵਾ ਦੇ ਵਾਸਤੇ, ਉਸ ਦੇ ਨਾਲ ਗੁਰੂ ਕੇ ਲੰਗਰ ਚਲਾਓ, ਸੰਗਤਾਂ ਦੇ ਭਲੇ ਵਾਸਤੇ ਉਹ ਮਾਇਆ ਖਰਚ ਕਰੋ। ਸੋ ਇਸ ਤਰ੍ਹਾਂ ਭਾਈ ਗੋਂਦਾ ਜੀ ਗੁਰੂ ਹਰਿਰਾਇ ਸਾਹਿਬ ਜੀ ਦਾ ਬਚਨ ਮੰਨਦਿਆਂ ਹੋਇਆਂ ਕੀਰਤਪੁਰ ਦੀ ਪਾਵਨ ਧਰਤੀ ਤੋਂ ਕਾਬਲ ਦੀ ਧਰਤੀ ਤੇ ਚਲੇ ਗਏ ਨੇ। ਭਾਈ ਗੋਂਦਾ ਜੀ ਨੇ ਆਪਣਾ ਕਰਮ ਨਾ ਛੱਡਿਆ, ਸਤਿਗੁਰਾਂ ਦਾ ਧਿਆਨ ਧਰਨਾ, ਬਾਣੀ ਪੜ੍ਹਨੀ, ਸੇਵਾ ਕਰਨੀ, ਸੰਗਤਾਂ ਨੂੰ ਗੁਰੂ ਨਾਨਕ ਦੇ ਘਰ ਦਾ ਉਪਦੇਸ਼ ਦੇਣਾ, ਜਿਹਦੇ ਨਾਲ ਸੰਗਤਾਂ ਦਾ ਭਲਾ ਹੋਣ ਲੱਗਾ, ਸੰਗਤਾਂ ਨਿਹਾਲ ਹੋਣ ਲੱਗੀਆਂ। ਬੜੇ ਸੇਵਾਦਾਰ ਉੱਥੇ ਵੀ ਭਾਈ ਗੋਂਦੇ ਜੀ ਦੇ ਬਣ ਗਏ ਨੇ ਤੇ ਗੁਰੂ ਕੇ ਲੰਗਰ ਚੱਲਣ ਲੱਗੇ, ਜੈ ਜੈਕਾਰ ਹੋਈ ਪਈ ਹੈ। ਸੋ ਸਾਧ ਸੰਗਤ ਜੀਓ, ਇੱਧਰ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਕੀਰਤਪੁਰ ਦੀ ਪਾਵਨ ਧਰਤੀ ਤੇ ਨਿਹਾਲ ਕਰ ਰਹੇ ਨੇ। ਜਦੋਂ ਗੁਰੂ ਦਾ ਸਿੱਖ ਗੁਰੂ ਦਾ ਧਿਆਨ ਸੁਰਤੀ ਜੋੜ ਕੇ ਪਿਆਰ ਦੇ ਨਾਲ ਧਰਦਾ ਹੈ ਨਾ, ਉਦੋਂ ਗੁਰੂ ਨੂੰ ਉਸ ਸਿੱਖ ਦੀ ਸੁਣਨੀ ਪੈਂਦੀ ਹੈ। ਇਦਾਂ ਹੀ ਭਾਈ ਗੋਂਦੇ ਨਾਲ ਵੀ ਹੋਇਆ, ਇਤਿਹਾਸਕ ਗੱਲ ਹੈ। ਜਦੋਂ ਇੱਕ ਦਿਨ ਐਸਾ ਸਮਾਂ ਆ ਗਿਆ ਕਿ ਭਾਈ ਗੋਂਦਾ ਜੀ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦੇ ਨੇ, ਨਿਤਨੇਮ ਦੀ ਸਮਾਪਤੀ ਹੋਈ, ਐਸਾ ਪਿਆਰ ਬਣ ਗਿਆ ਭਾਈ ਗੋਂਦੇ ਦਾ, ਐਸੀ ਸ਼ਰਧਾ ਬਣ ਗਈ ਕਿ ਸਮਾਧੀ ਲੱਗ ਗਈ, ਸੁਰਤੀ ਗੁਰੂ ਹਰਿਰਾਇ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਾ ਲੱਗੀ। ਭਾਈ ਗੋਂਦੇ ਨੂੰ ਇੰਜ ਮਹਿਸੂਸ ਹੋਇਆ ਕਿ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਮੇਰੇ ਸਾਹਮਣੇ ਬੈਠੇ ਨੇ ਤੇ ਮੈਂ ਇੰਜ ਕਰਕੇ ਘੁੱਟ ਕੇ ਉਹਨਾਂ ਦੇ ਚਰਨ ਫੜੇ ਹੋਏ ਆ। ਇਦਾਂ ਸਮਾਧੀ ਲੱਗੀ ਭਾਈ ਗੋਂਦੇ ਦੀ। ਤੇ ਉਧਰ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਕੀਰਤਪੁਰ ਦੀ ਪਾਵਨ ਧਰਤੀ ਤੇ ਬੈਠੇ। ਵੇਖੋ ਕਿੱਥੇ ਕਾਬਲ ਤੇ ਕਿੱਥੇ ਕੀਰਤਪੁਰ। ਉਧਰ ਸਤਿਗੁਰਾਂ ਨੇ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਬਾਅਦ ਦੀਵਾਨ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੇਣੇ ਸੀ। ਬਾਅਦ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਦਿਆ ਕਰਦੇ ਸਨ। ਭਾਈ ਗੋਂਦੇ ਦੀ ਸਮਾਧੀ ਲੱਗੀ ਹੈ, ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੇ ਚਰਨ ਫੜੇ ਹੋਏ ਨੇ ਤੇ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਹਿਲ ਜੁਲ ਨਹੀਂ ਰਹੇ। ਗੁਰੂ ਹਰਿਰਾਏ ਸਾਹਿਬ ਜੀ ਦੀ ਤੇ ਭਾਈ ਗੋਂਦੇ ਜੀ ਦੀ ਐਸੀ ਸ਼ਬਦ ਤੇ ਸੁਰਤ ਦੀ ਸਮਾਧੀ ਲੱਗ ਗਈ, ਇੱਕ ਦੂਜੇ ਦੇ ਵਿੱਚ ਅਭੇਦ ਹੋਏ ਪਏ ਨੇ, ਤਾਰਾਂ ਜੁੜੀਆਂ ਪਈਆਂ ਨੇ। ਜਿਸ ਤਰ੍ਹਾਂ ਸੁਰਤੀ ਇਕਾਗਰ ਕਰਕੇ ਮੱਖਣ ਸ਼ਾਹ ਲੁਬਾਣੇ ਨੇ ਕਿੱਥੋਂ ਸਮੁੰਦਰ ਦੇ ਵਿੱਚੋਂ ਬੇਨਤੀ ਕਰਤੀ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਿੱਥੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸਨ, ਇੱਥੇ ਜਾ ਬੇਨਤੀ ਪ੍ਰਵਾਨ ਹੋਈ ਸੀ। ਇਹ ਸ਼ਬਦ ਤੇ ਸੁਰਤੀ ਦਾ ਸੁਮੇਲ ਹੈ। ਗੁਰੂ ਹਰਿਰਾਏ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਬਾਅਦ ਸੰਗਤਾਂ ਨੂੰ ਉਪਦੇਸ਼ ਦੇਣਾ ਸੀ। ਮਹਾਰਾਜ ਹਿੱਲੇ ਨਾ, ਬੜੇ ਹੈਰਾਨ ਹੋਏ ਸਿੱਖ। ਆਖਣ ਲੱਗੇ, ਸਤਿਗੁਰਾਂ ਨੇ ਅੱਜ ਐਸੀ ਕਿਹੜੀ ਸਮਾਧੀ ਲਾ ਲਈ ਹੈ, ਹਿਲ ਜੁਲ ਹੀ ਨਹੀਂ ਰਹੇ। ਅੰਮ੍ਰਿਤ ਵੇਲੇ ਦੇ ਨਿਤਨੇਮ ਦਾ ਭੋਗ ਪੈ ਗਿਆ, ਅਰਦਾਸ ਹੋ ਗਈ ਹੈ, ਰਾਗੀ ਸਿੰਘਾਂ ਨੇ ਕੀਰਤਨ ਸ਼ੁਰੂ ਕਰ ਦਿੱਤਾ। ਕੀਰਤਨ ਹੋਇਆ, ਸਮਾਪਤੀ ਹੋਈ, ਦੇਗ ਵਰਤਾਈ ਗਈ, ਪਰ ਸਤਿਗੁਰੂ ਜੀ ਉਦਾਂ ਹੀ ਸਮਾਧੀ ਵਿੱਚ ਲੀਨ ਨੇ, ਹਿਲ ਜੁਲ ਨਹੀਂ ਰਹੇ। ਸਿੱਖ ਬੜੇ ਹੈਰਾਨ ਨੇ ਕਿ ਅੱਜ ਐਸੀ ਸਮਾਧੀ ਗੁਰੂ ਹਰਿਰਾਏ ਜੀ ਨੇ ਲਾਈ ਹੈ, ਪਤਾ ਨਹੀਂ ਕੀ ਕਾਰਨ ਹੈ ਇਸ ਦਾ। ਉਧਰ ਇਤਿਹਾਸਕਾਰ ਲਿਖਦੇ ਹਨ ਕਿ ਬਾਰਾਂ ਵੱਜ ਚੁੱਕੇ ਨੇ ਦਿਨ ਦੇ, ਤੇ ਜੋ ਪ੍ਰਸਾਦੀ ਸੀ ਉਸਨੇ ਪ੍ਰਸਾਦਾ ਤਿਆਰ ਕੀਤਾ। ਸਤਿਗੁਰਾਂ ਦੇ ਕੋਲ ਥਾਲੀ ਦੇ ਵਿੱਚ ਸੋਹਣਾ ਪਕਵਾਨ ਭੋਜਨ ਪ੍ਰਸਾਦਾ ਪਾ ਕੇ ਗਿਆ। ਸਤਿਗੁਰੂ ਜੀ ਕਿਰਪਾ ਕਰੋ, ਸੰਗਤਾਂ ਨੇ ਵੀ ਲੰਗਰ ਛਕਣੇ ਹਨ। ਸਾਰੇ ਆਪ ਜੀ ਵੱਲ ਵੇਖ ਰਹੇ ਨੇ ਕਿ ਗੁਰੂ ਸਾਹਿਬ ਜੀ ਪਹਿਲਾਂ ਪ੍ਰਸਾਦਾ ਛਕਣ, ਮਹਾਰਾਜ ਪ੍ਰਸਾਦਾ ਛਕੋ। ਸਤਿਗੁਰਾਂ ਨੇ ਜਵਾਬ ਕੋਈ ਨਾ ਦਿੱਤਾ। ਦੁਬਾਰਾ ਉਸ ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਪ੍ਰਸਾਦਾ ਛਕੋ, ਸੰਗਤਾਂ ਨੇ ਵੀ ਭੋਜਨ ਛਕਣਾ। ਜਦੋਂ ਤੀਸਰੀ ਵਾਰ ਆਖਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਮਾਧੀ ਖੁੱਲੀ, ਗੁਰੂ ਹਰਿਰਾਏ ਪਾਤਸ਼ਾਹ ਜੀ ਦੀ।
ਮਹਾਰਾਜ, ਐਸੀ ਅੱਜ ਸਮਾਧੀ ਲੱਗ ਗਈ ਲੰਮੀ ਆਪ ਜੀ ਦੀ, ਕੀ ਕਾਰਨ ਹੈ? ਤਾਂ ਸਤਿਗੁਰਾਂ ਨੇ ਭਾਈ ਗੋਂਦੇ ਜੀ ਦੀ ਗੱਲ ਜਿਉਂ ਦੀ ਤਿਉਂ ਦੱਸ ਦਿੱਤੀ। ਸਤਿਗੁਰੂ ਜੀ ਆਖਣ ਲੱਗੇ ਕਿ ਕਾਬਲ ਦੀ ਪਾਵਨ ਧਰਤੀ ਤੇ ਜੋ ਇਥੋਂ ਭਾਈ ਗੋਂਦਾ ਗਿਆ ਹੈ ਨਾ, ਉਸ ਦੇ ਪ੍ਰੇਮ ਦੇ ਬੰਧਨਾਂ ਦੇ ਵਿੱਚ ਆਪਾਂ ਬੱਝ ਗਏ ਸਾਂ। ਮਹਾਰਾਜ, ਉਹ ਕਿੱਦਾਂ? ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਉਸ ਨੇ ਜਦੋਂ ਤੋਂ ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ, ਉਹਨੇ ਸਮਾਧੀ ਵਿੱਚ ਲੀਨ ਹੋਏ ਨੇ, ਸਾਡੇ ਚਰਨ ਫੜੇ ਨੇ, ਇਸ ਕਰਕੇ ਆਪਾਂ ਹਿਲ ਜੁਲ ਨਹੀਂ ਸਕੇ ਕਿ ਉਸ ਦੀ ਸਮਾਧੀ ਨਾ ਖੁੱਲ੍ਹ ਜਾਵੇ। ਆਪਾਂ ਵੀ ਉਦਾਂ ਹੀ ਉਹਦੇ ਪ੍ਰੇਮ ਦੇ ਵਿੱਚ ਬੱਝੇ, ਇੱਥੇ ਸਮਾਧੀ ਵਿੱਚ ਲੀਨ ਰਹੇ। ਹੁਣ ਜਿਹੜੇ ਤੇ ਪਿਆਰ ਵਾਲੇ ਸਿੱਖ ਸੀ ਨਾ, ਉਹ ਤੇ ਗੁਰੂ ਸਾਹਿਬ ਜੀ ਦੀ ਪ੍ਰਸ਼ੰਸਾ ਕਰ ਰਹੇ, ਮਹਾਰਾਜ ਤੁਹਾਡੀਆਂ ਤੁਸੀਂ ਜਾਣਦੇ, ਧੰਨ ਗੁਰੂ ਹਰਿਰਾਏ ਸਾਹਿਬ ਜੀ ਤੇ ਧੰਨ ਭਾਈ ਗੋਂਦੇ ਵਰਗੇ ਸਿੱਖ ਜਿਨ੍ਹਾਂ ਦੀ ਐਸੀ ਸੁਰਤੀ ਲੱਗਦੀ ਹੈ ਕਿ ਗੁਰੂ ਸਾਹਿਬ ਜੀ ਨੂੰ ਵੀ ਧਿਆਨ ਲਾਉਣਾ ਪੈਂਦਾ, ਏਦਾਂ ਗੁਣ ਗਾ ਰਹੇ ਆ। ਜਿਹੜੇ ਸ਼ੰਕਾਵਾਦੀ ਕੋਈ ਕੱਚੇ ਪੱਕੇ ਸਿੱਖ ਸਨ ਆਂਦੇ, ਇਸ ਗੱਲ ਦਾ ਤੇ ਫਿਰ ਹੀ ਪਤਾ ਲੱਗੇਗਾ ਜੇ ਪਰਖ ਕਰਾਂਗੇ। ਉਹਨਾਂ ਨੇ ਉਸੇ ਵੇਲੇ ਨਾ ਇੱਕ ਕਾਗਜ਼ ਪੈਨ ਲੈ ਕੇ, ਕਲਮ ਲੈ ਕੇ ਉਹ ਸਮਾਂ ਲਿਖ ਲਿਆ, ਦਿਨ ਲਿਖ ਲਿਆ, ਤਰੀਕ ਵਾਰ ਲਿਖ ਲਈ ਕਿ ਆਪਾਂ ਪਤਾ ਕਰਾਂਗੇ ਕਿ ਇਸ ਦਿਨ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਭਾਈ ਗੋਂਦਾ ਕਰ ਕੀ ਰਿਹਾ ਸੀ, ਕਿਉਂਕਿ ਮਹਾਰਾਜ ਨੇ ਦੱਸਿਆ ਸੀ ਕਿ ਭਾਈ ਗੋਂਦੇ ਦੀ ਸਮਾਧੀ ਉੱਥੇ ਲੱਗੀ ਹੈ, ਉਸ ਨੇ ਸਮਾਧੀ ਦੇ ਵਿੱਚ ਬੈਠੇ ਨੇ ਸਾਡੇ ਚਰਨ ਫੜੇ ਨੇ, ਆਪਾਂ ਇਸ ਕਰਕੇ ਹਿਲ ਜੁਲ ਨਹੀਂ ਰਹੇ। ਸਮਾਂ ਪਾ ਕੇ ਭਾਈ ਗੋਂਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਣਾ ਕੀਤਾ। ਜਦੋਂ ਭਾਈ ਗੋਂਦਾ ਸੰਗਤਾਂ ਸਮੇਤ, ਸੇਵਾਦਾਰਾਂ ਸਮੇਤ ਕੀਰਤਪੁਰ ਵਿਖੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ, ਨਮਸਕਾਰ ਕੀਤੀ ਤੇ ਜਿਹੜੇ ਕੱਚੇ ਪੱਕੇ ਸਿੱਖ ਸਨ ਨਾ, ਜਿਨ੍ਹਾਂ ਨੂੰ ਭਰੋਸਾ ਨਹੀਂ ਸੀ, ਉਹਨਾਂ ਨੇ ਛੇਤੀ ਨਾਲ ਗੁਰੂ ਦੇ ਕੋਲ ਆਉਣ ਤੋਂ ਪਹਿਲਾਂ ਹੀ ਭਾਈ ਗੋਂਦੇ ਦੇ ਜੋ ਸੇਵਕ ਸੇਵਾਦਾਰ ਸਨ ਉਹਨਾਂ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ। ਆਖਣ ਲੱਗੇ, ਇੰਨੀ ਤਰੀਕ ਨੂੰ ਆਹ ਵਾਰ ਬਣਦਾ, ਆਹ ਦਿਨ ਬਣਦਾ, ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਭਾਈ ਗੋਂਦਾ ਜੀ ਕੀ ਕਰ ਰਹੇ ਸੀ? ਤਾਂ ਉਹਨਾਂ ਸਿੱਖਾਂ ਨੇ ਦੱਸਿਆ, ਆਖਣ ਲੱਗੇ, ਉਸ ਦਿਨ ਤੇ ਭਾਈ ਗੋਂਦਾ ਜੀ ਨੇ ਜਦੋਂ ਤੋਂ ਸਵੇਰ ਦਾ ਨਿਤਨੇਮ ਕੀਤਾ ਤੇ ਪਤਾ ਨਹੀਂ ਕਿਸ ਸਮਾਧੀ ਵਿੱਚ ਲੱਗੇ ਰਹੇ, ਇੰਨੇ ਵਜੇ ਜਾ ਕੇ ਬਾਰਾਂ ਵਜੇ ਦੇ ਕਰੀਬ ਭਾਈ ਗੋਂਦੇ ਦੀ ਸਮਾਧੀ ਖੁੱਲ੍ਹੀ ਹੈ।
ਤੇ ਉਹਨਾਂ ਨੂੰ ਵੀ ਇਸ ਗੱਲ ਦਾ ਯਕੀਨ ਹੋ ਗਿਆ, ਨਾਲੇ ਪਛਤਾ ਰਹੇ ਕਿ ਆਪਾਂ ਕਿਉਂ ਸ਼ੰਕਾ ਕਰਨਾ ਸੀ ਗੁਰੂ ਸਾਹਿਬ ਜੀ ਦੇ। ਹੁਣ ਗੁਣ ਗਾ ਰਹੇ, ਆਖਣ ਲੱਗੇ ਧੰਨ ਗੁਰੂ ਹਰਿਰਾਇ ਸਾਹਿਬ ਜੀ ਤੇ ਧੰਨ ਭਾਈ ਗੋਂਦੇ ਵਰਗੇ ਸਿੱਖ। ਮਨ ਦੇ ਵਿੱਚ ਨਾਲ ਹੀ ਸਤਿਗੁਰਾਂ ਤੋਂ ਮੁਆਫੀਆਂ ਮੰਗਦੇ ਨੇ। ਸੋ ਇਸ ਤਰ੍ਹਾਂ ਇਸ ਸਾਖੀ ਤੋਂ ਭਾਵ ਇਹ ਹੈ ਕਿ ਗੁਰੂ ਜੋ ਹੈ ਉਹ ਜੋ ਪਿਆਰ ਦੇ ਨਾਲ ਬੇਨਤੀਆਂ ਕਿਤੋਂ ਵੀ ਕਰਦੇ ਨੇ, ਪ੍ਰਵਾਨ ਕਰ ਲੈਂਦਾ ਹੈ। ਆਪਾਂ ਨੂੰ ਕਦੇ ਵੀ ਇਹ ਨਹੀਂ ਸ਼ੰਕਾ ਕਰਨਾ ਚਾਹੀਦਾ ਕਿ ਅੱਜ ਮੈਂ ਇੱਥੇ ਆ, ਜਿਸ ਗੁਰੂ ਸਾਹਿਬਾਨਾਂ ਦੇ ਮੈਂ ਦਰਸ਼ਨ ਕਰਨੇ ਨੇ ਉਹ ਮੇਰੇ ਤੋਂ ਕਿਤੇ ਦੂਰ ਬੈਠੇ ਨੇ। ਮਹਾਰਾਜ ਹਰ ਥਾਂ ਤੇ ਮੌਜੂਦ ਨੇ। ਸੁਰਤੀ ਇਕਾਗਰ ਕਰਕੇ ਗੁਰੂ ਚਰਨਾਂ ਵਿੱਚ ਜਦੋਂ ਆਪਾਂ ਬੇਨਤੀਆਂ ਕਰਦੇ ਹਾਂ, ਉਸੇ ਵੇਲੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦੀਆਂ ਨੇ। ਇਹ ਭਾਈ ਗੋਂਦੇ ਜੀ ਦੀ ਸਾਖੀ ਕਿ ਕਿੱਥੋਂ ਕਾਬਲ ਤੋਂ ਉਹਨਾਂ ਨੇ ਸਮਾਧੀ ਲਾਈ ਤੇ ਗੁਰੂ ਸਾਹਿਬ ਜੀ ਮਹਾਰਾਜ ਵੇਖੋ ਕਿੱਥੇ ਕੀਰਤਪੁਰ ਦੀ ਧਰਤੀ ਤੇ ਬੈਠੇ ਆ, ਇੱਥੇ ਮਹਾਰਾਜ ਉਹਦਾ ਧਿਆਨ ਧਰ ਰਹੇ ਨੇ। ਸੋ ਜੋ ਇਹ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ। ਜਿਨ੍ਹਾਂ ਗੁਰਮੁਖਾਂ ਨੇ ਹੁਣ ਤੱਕ ਸਾਡਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।